ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਪਿਛਲੇ ਦਿਨ ਤੋਂ ਹੋ ਰਹੀ ਬਰਸਾਤ ਨੇ ਸਬਜ਼ੀ ਮੰਡੀ ਦੀਆਂ ਮੁਸ਼ਕਿਲਾਂ ਵਿੱਚ ਹੋਰ ਵਾਧਾ ਕਰ ਦਿੱਤਾ, ਜਦੋਂ ਜਗ੍ਹਾ ਜਗ੍ਹਾ ਤੇ ਸਬਜ਼ੀ ਮੰਡੀ ਦੇ ਵਿੱਚ ਪਾਣੀ ਭਰ ਗਿਆ। ਪਾਣੀ ਦੀ ਵਜ੍ਹਾ ਕਰਕੇ ਗੰਦਗੀ ਸੜਕਾਂ ਉੱਪਰ ਆ ਗਈ, ਜਿਸ ਕਰਕੇ ਸਬਜ਼ੀ ਖਰੀਦਣ ਤੇ ਵੇਚਣ ਵਾਲੇ ਲੋਕਾਂ ਨੂੰ ਭਾਰੀ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ। ਸਬਜ਼ੀ ਮੰਡੀ ਦੇ ਆੜ੍ਹਤੀਆਂ ਨੇ ਦੱਸਿਆ ਕਿ ਸਬਜ਼ੀ ਮੰਡੀ ਦੇ ਵਿੱਚੋਂ ਸ਼ਹਿਰ ਦੇ ਨਾਮੀ ਹੋਟਲਾਂ ਦੇ ਵਿੱਚ ਸਬਜ਼ੀ ਸਪਲਾਈ ਹੁੰਦੀ ਹੈ। ਗੰਦਗੀ ਦੇ ਵਿੱਚੋਂ ਖਰੀਦੀ ਗਈ ਸਬਜ਼ੀ ਦੇ ਨਾਲ ਅਨੇਕਾਂ ਕੀਟ ਕੀਟਾਣੂ ਹੋ ਸਕਦੇ ਹਨ, ਜਿਸ ਕਾਰਨ ਬਿਮਾਰੀ ਫੈਲਣ ਦਾ ਖਦਸ਼ਾ ਬਣਿਆ ਰਹਿੰਦਾ ਹੈ। ਲੋਕਾਂ ਨੇ ਕਿਹਾ ਕਿ ਜਲਦ ਤੋਂ ਜਲਦ ਸਬਜ਼ੀ ਮੰਡੀ ਦੇ ਹਾਲਾਤਾਂ ਵੱਲ ਪ੍ਰਸ਼ਾਸਨ ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ, ਤਾਂ ਜੋ ਲੋਕਾਂ ਨੂੰ ਆ ਰਹੀਆਂ ਮੁਸ਼ਕਿਲਾਂ ਤੋਂ ਰਾਹਤ ਮਿਲ ਸਕੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਵੀਨ ਸਿੰਘ ਹੈ ਜੀ।
ਹਾਂਜੀ, ਆ ਕੀ ਕਹਿਣਾ ਚਾਹੁੰਦੇ ਜੇ ਇਹ ਮੰਡੀ ਦੇ ਹਾਲਾਤਾਂ ਬਾਰੇ?
ਵੇਖੋ ਜੀ, ਮੰਡੀ ਦੇ ਹਾਲਾਤ ਜੋ ਤੁਸੀਂ ਵੇਖ ਰਹੇ ਹੋ, ਇਹ ਸਾਰੀ ਮੰਡੀ 2 ਦਿਨ ਦੀ ਕੁਝ ਘੰਟਿਆਂ ਦੀ ਬਾਰਿਸ਼ ਨੇ ਮੰਨ ਲਓ ਮੰਡੀ ਨੂੰ ਪੂਰਾ ਡੋਬ ਕੇ ਰੱਖਤਾ। ਜੇ ਬਾਰਿਸ਼ ਮੰਨ ਲਓ ਘੰਟਿਆਂ ਦੀ ਥਾਂ ਕੋਈ ਦਿਨਾਂ 'ਚ ਤਬਦੀਲ ਹੋ ਜਾਵੇ ਤੇ ਮੰਡੀ ਦੇ ਹੜ੍ਹਾਂ ਵਰਗੇ ਹਾਲਾਤ ਬਣ ਜਾਣਗੇ। ਦੇਖੋ ਜੀ, ਹਰ ਪਾਸੇ ਚਿੱਕੜ ਹੀ ਚਿੱਕੜ ਆ, ਸਾਨੂੰ ਇਹ ਨਹੀਂ ਸਮਝ ਆਉਂਦੀ ਅਸੀਂ ਤੁਰ ਕੇ ਆਈਏ ਕਿ ਤੈਰ ਕੇ। ਵੇਖੋ ਜੀ, ਨਿਕਾਸੀ ਵਾਸਤੇ ਸੀਵਰੇਜ ਹੋਣਾ ਚਾਹੀਦਾ ਹੈ। ਸਰਕਾਰਾਂ ਨੂੰ ਅਸੀਂ ਕਈ ਵਾਰ ਕਹਿ ਚੁੱਕੇ, ਅਪੀਲ ਕਰ ਚੁੱਕੇ ਹਾਂ, ਕਈ ਵਾਰ ਚਿੱਠੀਆਂ ਵੀ ਲਿਖ ਚੁੱਕੇ ਹਾਂ, ਪਰ ਸੀਵਰੇਜ ਦੇ ਨਾਂ ਤੇ ਸਾਡੀ ਕੋਈ ਸੁਣਵਾਈ ਤੱਕ ਨਹੀਂ ਹੁੰਦੀ। ਹਰ ਵਾਰੀ ਇੱਕੋ ਗੱਲ ਦਾ ਜਵਾਬ ਦਿੱਤਾ ਜਾਂਦਾ ਕਿ ਆਰਮੀ ਕੋਈ ਸਾਨੂੰ ਕੰਮ ਨਹੀਂ ਕਰਨ ਦਿੰਦੀ। ਮੰਗ ਵੇਖੋ ਜੀ, ਅਸੀਂ ਤਾਂ ਗੰਦਗੀ ਦੇ ਢੇਰ 'ਚ ਰਹਿ ਰਹੇ ਹਾਂ। ਕੱਲ੍ਹ ਨੂੰ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਤੁਹਾਨੂੰ ਦੇਖ ਕੇ ਕੀ ਲੱਗਦਾ ਕਿ ਸਾਡੀ ਆਉਣ ਵਾਲੀ ਪੀੜ੍ਹੀ ਕਦੀ ਇਹ ਕੰਮ 'ਚ ਆਏਗੀ? ਜੋ ਸਾਨੂੰ ਲੱਗਦਾ ਹੈ ਕਿ ਉਹਨਾਂ ਨੇ ਕਦੀ ਇਹ ਗੰਦ ਵੇਖ ਕੇ ਭੱਜ ਜਾਂਦੇ ਨੇ। ਸਾਡੇ ਖੁਦ ਦੇ ਛੋਟੇ ਭਰਾ ਕਦੀ ਇੱਥੇ ਆ ਕੇ ਨਹੀਂ ਰਾਜੀ।
ਸਿਰਫ ਗੰਦਗੀ ਕਰਕੇ?
ਬਸ ਜੀ, ਗੰਦਗੀ ਇੰਨੀ ਜ਼ਿਆਦਾ ਹੈ, ਉਹ ਕਹਿੰਦੇ ਆ ਨਹੀਂ ਜੀ, ਅਸੀਂ ਇੱਥੇ ਕੰਮ ਨਹੀਂ ਕਰਨਾ। ਬਹੁਤ ਜ਼ਿਆਦਾ ਅਸਰ ਪੈਂਦਾ ਜੀ। ਵੇਖੋ, ਚੰਗੇ ਚੰਗੇ ਹੋਟਲਾਂ ਦੇ ਵਿੱਚ ਆਪਾਂ ਮੰਨ ਲਓ ਜਿੱਥੇ ਜਾ ਕੇ 1000 ਰੁਪਏ ਦਾ ਸਨੈਕਸ, 2000 ਰੁਪਏ ਦਾ ਸਨੈਕਸ ਖਾਂਦੇ ਹਾਂ, ਉੱਥੇ ਆ ਗੰਦਗੀ ਭਰੀ ਸਬਜ਼ੀ ਅਸੀਂ ਲੈ ਕੇ ਜਾਂਦੇ ਹਾਂ। ਹੋਟਲਾਂ 'ਚ ਵੀ ਇਹੀ ਇੱਥੋਂ ਹੀ ਸਬਜ਼ੀ ਜਾਣੀ ਹੈ ਤੇ ਮੰਨ ਲਓ ਕਿਤੇ ਇਸ ਸਬਜ਼ੀ ਤੋਂ ਬਿਮਾਰੀ ਹੋ ਜਾਵੇ ਤੇ ਕਿੰਨੇ ਲੋਕ ਇਸ ਬਿਮਾਰੀ ਦੀ ਚਪੇਟ 'ਚ ਆਉਣਗੇ। ਬਿਲਕੁਲ ਜੀ, ਫੈਸਲਾ ਲੈਣਾ ਚਾਹੀਦਾ, ਇਸ ਦੀ ਸਫਾਈ ਬਾਰੇ ਪਹਿਲਾਂ ਸੋਚਣਾ ਚਾਹੀਦਾ।
ਸਬਜ਼ੀ ਮੰਡੀ ਦੇ ਵਿੱਚ ਗੁਰਵੀਨ ਸਿੰਘ ਆੜ੍ਹਤੀ ਨੇ ਸਾਨੂੰ ਦੱਸਿਆ ਕਿ ਇੱਥੇ ਬਰਸਾਤ ਪੈਣ ਨਾਲ ਬਹੁਤ ਜ਼ਿਆਦਾ ਪਾਣੀ ਭਰ ਜਾਂਦਾ ਹੈ ਤੇ ਪਾਣੀ ਦੀ ਕੋਈ ਨਿਕਾਸੀ ਨਹੀਂ ਹੈਗੀ। ਉਹਨਾਂ ਕਿਹਾ ਕਿ ਅਜੇ ਕੁਝ ਹੀ ਘੰਟਿਆਂ ਦੀ ਬਰਸਾਤ ਨੇ ਸਾਰੀ ਸਬਜ਼ੀ ਮੰਡੀ ਨੂੰ ਜਲਥਲ ਕਰ ਦਿੱਤਾ ਹੈ ਤੇ ਲੰਘਣਾ ਵੀ ਔਖਾ ਹੋ ਗਿਆ ਹੈ, ਕੋਈ ਗ੍ਰਾਹਕ ਵੀ ਨਹੀਂ ਵੜ ਰਿਹਾ ਇੱਥੇ। ਪਾਣੀ ਦੇ ਨਾਲ ਜਿੰਨੀ ਵੀ ਗੰਦਗੀ ਆ ਸਾਰੀ ਉੱਪਰ ਆਉਣ ਦੇ ਨਾਲ ਹਾਲਾਤ ਹੋਰ ਵੀ ਬਦਤਰ ਹੋ ਗਏ ਹਨ ਤੇ ਜੇਕਰ ਇਸ ਸਬਜ਼ੀ ਮੰਡੀ ਵੱਲ ਪ੍ਰਸ਼ਾਸਨ ਨੇ ਕੋਈ ਧਿਆਨ ਦਿੱਤਾ ਹੁੰਦਾ ਤੇ ਅੱਜ ਇਹ ਸਬਜ਼ੀ ਮੰਡੀ ਦੇ ਇਹ ਹਾਲਾਤ ਨਾ ਹੁੰਦੇ। Fastway khabarnama ਅੰਮ੍ਰਿਤਸਰ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।